ਚਲੋ ਜੀ, ਖੋਲ ਦੋ ਪਹਿਲਾਂ, ਖੋਲ ਦੋ ਇਹਨੂੰ ਚੰਗੀ।
ਚਲੋ ਸਾਈਡ।
ਚਲੋ ਚਲੋ।
ਲਓ ਜੀ, ਅੱਜ ਅੱਜ ਇਹਦੇ ਬਾਰੇ ਚਾਨਣਾ ਪਾਓ ਜੀ।
ਦੱਸੋ ਜੀ।
ਹਾਂ, ਅੱਜ
ਜੀ, ਅੱਜ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਤੇ, ਛੋਟੇ ਸੱਦੇ ਤੇ ਆਉਣ ਤੇ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਕੁਝ ਮੇਨ ਮੁੱਦਿਆਂ ਤੇ ਗੱਲ ਕਰਨ ਲੱਗੇ ਹਾਂ। ਅੱਜ ਅਸੀਂ ਕਾਫੀ ਦੇਰ ਡੀਸੀ ਸਾਹਿਬ ਨਾਲ ਵੀ ਡਿਸਕਸ ਕੀਤੇ, ਜਿਹੜੇ ਸ਼ਹਿਰ ਦੇ ਸਾਨੂੰ ਲੱਗਿਆ ਕਿ ਮੇਨ ਮੁੱਦੇ ਸੀਗੇ ਪਿਛਲੇ ਤਿੰਨ ਚਾਰ ਦਿਨਾਂ 'ਚ ਜਦੋਂ ਤੇ ਅਸੀਂ ਆਫਿਸ ਸੰਭਾਲਿਆ ਹੈ। ਜਦੋਂ ਦੇ ਅਸੀਂ ਬੈਠੇ ਹਾਂ, ਸਾਨੂੰ ਪਤਾ ਲੱਗਿਆ ਕਿ ਮੇਨ ਸ਼ਹਿਰ ਦੀ ਕੁਝ ਦਿੱਕਤਾਂ ਹੈਗੀਆਂ, ਜਿਨ੍ਹਾਂ 'ਚੋਂ ਇੱਕ ਹੈ ਗਾਰਬੇਜ ਕਲੈਕਸ਼ਨ, ਕੂੜੇ ਦੀ ਦਿੱਕਤ। ਇਸ ਦਾ ਅਸੀਂ ਪਰਮਾਨੈਂਟ ਹੱਲ ਲੈ ਕੇ ਆ ਚੁੱਕੇ ਹਾਂ। ਅਸੀਂ ਅੱਜ ਤੋਂ ਹੀ ਇੱਕ ਸਫਾਈ ਮੁਹਿੰਮ ਚਲਾਈ ਹੈ ਪੂਰੇ ਸ਼ਹਿਰ ਵਿੱਚ। ਸਵੇਰ ਸਾਢੇ ਛੇ ਵਜੇ ਤੋਂ ਲੈ ਕੇ ਹੁਣ ਤੱਕ ਸਾਡੀ ਟੀਮ ਗਰਾਊਂਡ 'ਤੇ ਸੀ, ਥੋੜ੍ਹਾ ਟਾਈਮ ਅਸੀਂ ਆਫਿਸ ਵੀ ਸੀ, ਅਤੇ ਸੁਬਾਹ ਸਾਢੇ ਛੇ ਵਜੇ ਹੀ ਅਸੀਂ ਫੀਲਡ 'ਤੇ ਸਾਰੇ ਸਫਾਈ ਕਰਮਚਾਰੀਆਂ ਨਾਲ ਫਲੈਗ ਆਫ ਕਰਤੀ ਸੀਗੀ ਇਹ ਸਫਾਈ ਮੁਹਿੰਮ, ਅਤੇ ਆਸ਼ਾ ਕਰਦਾ ਆਉਣ ਵਾਲੇ ਕੁਛ ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਦਿਖੇਗਾ ਸਫਾਈ ਵਿੱਚ। ਇੱਕ ਹੋਰ ਖੁਸ਼ੀ ਦੀ ਗੱਲ ਕਿ ਅਸੀਂ ਚੌਦਾਂ ਨਵੇਂ ਟਿੱਪਰ ਮੰਗਵਾ ਲਏ ਆ, ਜਿਨ੍ਹਾਂ 'ਚੋਂ ਚਾਰ ਸਾਡੇ ਕੋਲ ਹੁਣੇ ਪਹੁੰਚ ਗਏ ਅਤੇ ਇੱਕ ਅਸੀਂ ਹੁਣੇ ਡੀ ਸੀ ਸਾਹਿਬ ਨਾਲ ਨੀਚੇ ਫਲੈਗ ਆਫ ਵੀ ਕਰਾਂਗੇ। ਬਾਕੀ ਜਿਹੜੇ ਟਿੱਪਰ ਨੇ ਉਹ ਰਿਸਪੈਕਟਡ ਸਾਡੇ ਕਾਉਂਸਲਰ ਸਾਹਿਬਾਨ ਕੋਲੇ ਚਲੇ ਜਾਣਗੇ ਪਰਸਨਲੀ, ਅਤੇ ਉਹਨਾਂ ਕੋਲੋਂ ਅੱਗੇ ਕੰਮ ਸਟਾਰਟ ਹੋਊਗਾ ਟਿੱਪਰਾਂ ਦਾ, ਅਤੇ ਗਾਰਬੇਜ ਕਲੈਕਸ਼ਨ ਇੱਕ ਬਹੁਤ ਸਮੂਥ ਵੇ ਨਾਲ ਹੋਊਗੀ ਹੁਣ ਆਪਣੇ ਸ਼ਹਿਰ ਵਿੱਚ। ਜੋ ਮੇਨ ਪ੍ਰੋਬਲਮ ਲਿੱਤੀਆਂ, ਜਿੱਦਾਂ ਕਿ ਆਪਾਂ ਨੂੰ ਪਤਾ ਕੁਛ ਪਹਿਲਾਂ ਖਰਾਬ ਹੋ ਗਿਆ ਸੀ ਜਾਂ ਜੋ ਵੀ ਸੀ, ਉਹਨਾਂ ਨੂੰ ਵੀ ਅਸੀਂ ਠੀਕ ਕਰਵਾ ਰਹੇ ਹਾਂ, ਮਗਰ ਇਹ ਐਕਸਟਰਾ ਸਹੂਲਤ ਹੈ ਤਾਂ ਕਿ ਸਫਾਈ ਜਲਦੀ ਹੁੰਦੀ ਰਹੇ, ਅਤੇ ਜਿਹੜੀ ਬੇਸਿਕ ਨਸੈਸਿਟੀ ਹੈ ਆਪਣੇ ਸ਼ਹਿਰ ਦੀ ਸਫਾਈ, ਜਿਹਦੇ 'ਚ ਆਪਾਂ ਪਹਿਲਾਂ ਅਵਲ ਦਰਜੇ 'ਚ ਆਉਂਦੇ ਸੀਗੇ, ਅਸੀਂ ਪਿੱਛੇ ਹੋ ਗਏ, ਉਸ ਰੈਂਕ ਨੂੰ ਦੁਬਾਰਾ ਹਾਸਿਲ ਕਰਨ ਦੀ ਇਹ ਕੋਸ਼ਿਸ਼ ਦਾ ਪਾਰਟ ਹੈ। ਅਤੇ ਇਹ ਇੱਕ ਟਰਾਲੀ ਤੋਂ ਅਸੀਂ ਸਟਾਰਟ ਕੀਤਾ, ਬਾਕੀ ਦੀ ਟਰਾਲੀਆਂ ਅਸੀਂ ਸਾਡੇ ਕਾਉਂਸਲਰ ਸਾਹਿਬਾਨ ਜਿਹੜੇ ਵੀ ਹਾਊਸ 'ਚ ਪਾਰਸ਼ਦ ਨੇ, ਉਹਨਾਂ ਨਾਲ ਅਸੀਂ ਸਟਾਰਟ ਕਰਾਂਗੇ।
ਸਰ, ਅਠਤਾਲੀ ਨੰਬਰ ਵਾ- ਅਠਤਾਲੀ ਨੰਬਰ ਵਾਰਡ ਦੇ ਵਿੱਚ ਜਿਸ ਤਰ੍ਹਾਂ ਕੰਮ ਕੀਤਾ ਹੈ ਤੁਸੀਂ ਤੇਜ਼ੀ ਨਾਲ, ਉਸ ਤਰ੍ਹਾਂ ਹੀ ਇਹ ਪੂਰਾ ਪੰਜਾ- ਸ਼ਹਿਰ ਦਾ ਕੀਤਾ ਜਾਊਗਾ?
ਬਿਲਕੁਲ ਕੀਤਾ ਜਾਊਗਾ ਜੀ। ਤੁਸੀਂ ਅਠਤਾਲੀ ਨੰਬਰ ਵਾਰਡ 'ਚ ਜਿਹੜੀ ਸਪੀਡ ਦੇਖੀ, ਲੋਕ ਖੁਸ਼ ਨੇ।
ਹਾਂ।
ਮੈਂ ਇਹ ਸਮਝਦਾ ਕਿ ਮੇਰਾ ਪਰਿਵਾਰ ਹੈ ਬਠਿੰਡਾ ਸ਼ਹਿਰ, ਮੇਰਾ ਪਰਿਵਾਰ ਹੈ, ਮੇਰਾ ਸ਼ਹਿਰ ਮੈਨੂੰ ਬਹੁਤ ਜ਼ਿਆਦਾ ਪਿਆਰਾ ਹੈ, ਅਤੇ ਇਸ ਸ਼ਹਿਰ ਨੂੰ, ਮੇਰੇ ਘਰ ਨੂੰ ਜਿੰਨਾ ਹੀ ਚੰਗੀ ਤਰ੍ਹਾਂ ਲਿਸ਼ਕਾ ਸਕੀਏ, ਸਾਫ਼ ਕਰ ਸਕੀਏ, ਇਹੀ ਸਾਡੀ ਮੇਨ ਕੋਸ਼ਿਸ਼ ਹੈ।
ਜੌਬ ਚੈਲੰਜ ਹੈ,
ਸਰ, ਟਿੱਪਰ ਦਾ ਕੋਈ ਟਾਈਮ ਨਹੀਂ ਫਿਕਸ ਕੀਤਾ ਜਾਵੇ ਕਿ ਸੱਤ ਵਜੇ ਵੀ ਆ ਰਹੀ, ਕੋਈ ਦੁਪਹਿਰ ਨੂੰ, ਕੋਈ ਸ਼ਾਮ ਨੂੰ ਆ ਰਹੀ, ਕੋਈ ਟਾਈਮਿੰਗ?
ਸਰ, ਇਹ ਦੋ ਹਿੱਸਿਆਂ 'ਚ ਨੇ। ਸੁਬਾਹ ਦੀ ਡਿਊਟੀ ਅਲੱਗ ਹੈ, ਫਿਰ ਉਸ ਤੋਂ ਬਾਅਦ ਡਿਊਟੀਆਂ ਚੇਂਜ ਹੁੰਦੀਆਂ, ਫਿਰ ਉਹ ਅਲੱਗ ਡਿਊਟੀਆਂ ਨੇ, ਦੋ ਦੋ ਅਲੱਗ ਡਿਊਟੀ।
Thank.
ਬੜੀ ਚੈਲੰਜ ਜੌਬ ਹੈ ਜਿਹੜੀ ਹੈਗੀ ਹੈ ਇਹ ਤੁਸੀਂ ਹਨਾ।
ਬਿਲਕੁਲ, ਇਹ ਮੇਰੇ ਵਾਸਤੇ ਵੱਡਾ ਚੈਲੰਜ ਹੈ
ਤੇ ਜਿਵੇਂ ਜਿਵੇਂ ਪਹਿਲਾਂ ਇੱਕ ਪਹਿਲੇ ਨੰਬਰ ਤੇ ਇੱਕ ਨੰਬਰ ਤੇ ਬਠਿੰਡਾ ਆਇਆ ਸੀ, ਉਸ ਤਰ੍ਹਾਂ ਹੀ ਦੁਬਾਰਾ ਜਿਹੜਾ ਲਿਆਂਦਾ ਜਾਊਗਾ, ਤੁਸੀਂ ਕਹਿ ਦਿੰਦੇ।
ਸਰ। ਬਿਲਕੁਲ, ਕੰਮ ਕਰਨ ਦਾ ਵੀ ਤਾਂ ਹੀ ਮਜ਼ਾ ਆਏਗਾ ਜੇ ਆਪਣੇ ਕੋਲੇ ਚੈਲੰਜ ਹੋਏਗਾ, ਅਤੇ ਅੱਛੀ ਗੱਲ ਹੈ ਵੀ ਆਪਣੇ ਕੋਲੇ ਇੱਕ ਵੱਡਾ ਅਤੇ ਵਧੀਆ ਚੈਲੰਜ ਹੈ ਅਤੇ ਆਪਣੇ ਘਰ ਦੀ ਸਮੱਸਿਆ ਆਪਾਂ ਸਾਰੇ ਰਲ ਮਿਲ ਕੇ ਇਹਨੂੰ ਖਤਮ ਕਰਾਂਗੇ
ਸਰ, ਜਿੱਦਾਂ ਕਿ ਆਪਣਾ ਵਰਕਰ ਜਿਹੜੇ ਹੈਗੇ ਸਟ੍ਰਾਈਕ ਤੇ ਚਲੇ ਜਾਂਦੇ ਹੈਗੇ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਗਾਈਡ ਕਰੋਗੇ, ਮਤਲਬ ਕਿ ਕੰਮ ਕਰਦੇ ਆ?
ਜੀ। ਸਰ, ਮੈਂ ਕੋਸ਼ਿਸ਼ ਪਹਿਲਾਂ ਤਾਂ ਐਂ ਕਰੂੰਗਾ ਕਿ ਆਪਣੇ ਹੁੰਦੇ ਹੋਏ ਵਰਕਰ ਸਟ੍ਰਾਈਕ 'ਤੇ ਨਾ ਜਾਣ, ਉਹਨਾਂ ਨੂੰ ਸਹੀ ਗਾਈਡ ਕੀਤਾ ਜਾਵੇ, ਉਹਨਾਂ ਨੂੰ ਮੋਟੀਵੇਟ ਕੀਤਾ ਜਾਵੇ, ਅਤੇ ਜੇ ਫਿਰ ਵੀ ਕੋਈ ਦਿੱਕਤ ਆਉਂਦੀ ਹੈ, ਆਪਾਂ ਸੇਮ ਟੇਬਲ 'ਤੇ ਬੈਠ ਕੇ ਇਹਨੂੰ ਜਲਦ ਤੋਂ ਜਲਦ ਸੋਲਵ ਕਰਾਂਗੇ ਤਾਂ ਕਿ ਸਾਰਾ ਕੋਈ ਸਿਸਟਮ ਬਲੋਕੇਜ ਨਾ ਹੋਵੇ ਅਤੇ ਸ਼ਹਿਰ ਦੀ ਆਵਾਜਾਈ ਚੱਲਦੀ ਰਹੇ।
ਹਾਂ, ਜਿਵੇਂ ਕਿ ਹਫਤਾ ਹਫਤਾ ਦਸ ਦਸ ਦਿਨ ਉਹ ਖੜ੍ਹ ਜਾਂਦੇ ਆ।
ਪਤਾ ਵੀ ਤੁਸੀਂ ਕਹਿੰਦਾ ਸ਼ਹਿਰ ਆਪਣਾ, ਮੇਰਾ ਆਪਣਾ ਹੀ ਪਰਿਵਾਰ ਆ ਨਾ, ਤੇ ਸ਼ਹਿਰ ਦੇ ਵਿੱਚ ਜਿੰਨਾ ਵੀ ਕੋਈ ਜਿਵੇਂ ਆਪਾਂ ਟਿੱਪਰ ਆ ਜਾਂ ਆਪਾਂ ਡਸਟਬਿਨ ਲਗਾ ਦਿੰਦੇ ਆ, ਸਾਰੇ ਪੱਟ ਕੇ ਲੋਕ ਲੈ ਜਾਂਦੇ, ਲੋਕਾਂ ਦਾ ਸਾਥ ਵੀ ਚਾਹੀਦਾ। ਲੋਕਾਂ ਨੂੰ ਵੀ ਅਪੀਲ, ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ?
ਬਿਲਕੁਲ ਜੀ, ਮੈਂ ਤਾਂ ਇਹੀ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਸਫਾਈ ਆਪਣੇ ਘਰੋਂ ਹੀ ਸਟਾਰਟ ਹੁੰਦੀ ਹੈ ਜੀ, ਅਤੇ ਅਸੀਂ ਅੱਜ ਕਾਫੀ ਮੀਟਿੰਗਸ ਕੀਤੀਆਂ ਅਤੇ ਅੱਜ ਮੈਨੂੰ ਟਰੀ ਲਵਰ ਸੁਸਾਇਟੀ ਵਾਲੇ ਵੀ ਮਿਲੇ ਆ ਕੇ ਆਫਿਸ 'ਚ।
ਹੁਣ ਜ਼ਿੰਮੇਵਾਰੀਆਂ ਲੋਕ।
ਉਹਨਾਂ ਨੇ ਮੈਨੂੰ ਚਾਨਣਾ ਦਿੱਤੀ ਕਿ ਕਿੱਦਾਂ ਆਪਾਂ ਆਪਣੇ ਹਾਊਸ ਵੇਸਟ ਨੂੰ ਖਾਦ 'ਚ ਕਨਵਰਟ ਕਰਕੇ ਆਪਣਾ ਸਿਕਸਟੀ ਸੈਵਨਟੀ ਪਰਸੈਂਟ ਵੇਸਟ ਨੂੰ ਖਾਦ ਬਣਾ ਸਕਦੇ ਹਾਂ, ਅਤੇ ਉਹ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੋਊਗਾ। ਮੈਂ ਉਹਨਾਂ ਨਾਲ ਬੈਠ ਕੇ ਇਹ ਵੀ ਗੱਲ ਕੀਤੀ ਕਿ ਆਪਾਂ ਸ਼ਹਿਰ ਵਾਸੀਆਂ ਨੂੰ ਜਾਗਰੂਕ ਕਰਾਂਗੇ ਇਸ ਟੋਪਿਕ 'ਤੇ ਅਤੇ ਇੱਕ ਸ਼ੋਰਟ ਵੀਡੀਓ ਬਣਾ ਕੇ ਸਰਕੂਲੇਟ ਵੀ ਕਰਾਂਗੇ, ਜਿਹਦੇ ਨਾਲ ਲੋਕਾਂ ਨੂੰ ਇਸ ਚੀਜ਼ ਦੀ ਨੌਲੇਜ ਵਧੇਗੀ ਅਤੇ ਉਹ ਸ਼ ਆਪਣੇ ਘਰ ਦੇ ਸਿਕਸਟੀ ਸੈਵਨਟੀ ਪਰਸੈਂਟ ਵੇਸਟ ਨੂੰ ਖਾਦ ਬਣਾ ਕੇ ਆਪਣੇ ਪੌਦਿਆਂ 'ਚ ਲਗਾ ਸਕਦੇ ਆ। ਬਾਕੀ ਤਾਂ ਕਾਰਪੋਰੇਸ਼ਨ ਜੋ ਕੰਮ।